ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਗੌਰਵ ਗਰੋਵਰ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ jalandhar ਦੇ ਸੁੱਚੀ ਪਿੰਡ ਤੋਂ ਆ ਰਹੀ ਹੈ, ਜਿੱਥੇ ਕਿ ਸਪੀਡਵੇਅਰਸ ਜਿਹੜੇ ਟਾਇਰਸ ਦੀ ਕੰਪਨੀ ਹੈ, ਉੱਥੇ ਵੁੱਡਲੈਂਡ ਕੰਪਨੀ ਦੇ ਐਕਸਪਰਟ ਤਾਂ ਔਰ POLICE ਪ੍ਰਸ਼ਾਸਨ ਵੱਲੋਂ ਰੇਡ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਥੇ ਸਾਡੇ ਨਾਮ ਦਾ ਜਿਹੜਾ ਮਿਸਯੂਜ਼ ਕੀਤਾ ਜਾ ਰਿਹਾ। ਸੋ ਸਾਡੇ ਚੈਨਲ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਜਾਂਦੀ ਔਰ POLICE ਪ੍ਰਸ਼ਾਸਨ ਨੇ ਇਸ ਬਾਰੇ ਕੀ ਕਿਹਾ, ਔਰ ਅੰਦਰਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਵਕੀਲ ਜਿਹੜੇ ਨੇ ਨਾਲ ਉਹਨਾਂ ਦੇ ਪਹੁੰਚੇ ਹੋਏ ਨੇ। ਸੋ ਉਹਨਾਂ ਵੱਲੋਂ ਜਿਹੜਾ ਇਤਰਾਜ਼ ਜਤਾਇਆ ਗਿਆ ਕਿ ਸਾਡੇ ਨਾਮ ਦਾ ਜਿਹੜਾ ਇੱਥੇ ਯੂਜ਼ ਕੀਤਾ ਜਾ ਰਿਹਾ ਜਾਂ ਸਾਡੇ ਬ੍ਰਾਂਡ ਦੀਆਂ ਜਿਹੜੀਆਂ ਚੀਜ਼ਾਂ ਨੇ ਸਪੀਡ ਦੇ ਟਾਇਰ ਵਾਲੇ ਜਿਹੜੇ ਬਣਾ ਰਹੇ ਨੇ। ਸੋ ਸੁੱਚੀ ਪਿੰਡ ਤੋਂ ਇਸ ਵੇਲੇ ਦੀ ਤੁਹਾਨੂੰ ਜਿਹੜੀ ਖਬਰ ਹੈ ਸਾਂਝੀ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਸਕਰੀਨ ਤੇ ਪਲੇ ਹੋ ਰਹੀਆਂ ਵੀਡੀਓ, ਔਰ ਮੌਕੇ ਤੇ ਜਿਹੜੀ POLICE ਪ੍ਰਸ਼ਾਸਨ ਹੈ, ਥਾਣਾ ਰਾਮਾ ਮੰਡੀ ਦੇ ਜਿਹੜੇ ਐਸਐਚਓ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ। ਸੋ ਉਹਨਾਂ ਦੇ ਜ਼ੁਬਾਨੀ ਸੁਣੋ ਉਹਨਾਂ ਨੇ ਕੀ ਗੱਲਬਾਤ ਜਿਹੜੀ ਹੈ ਮੀਡੀਆ ਨੂੰ ਜਿਹੜੀ ਸਾਂਝੀ ਕੀਤੀ ਹੈ। ਸੋ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਜਾਂਦੀ। ਔਰ ਦੱਸ ਦਈਏ ਕਿ jalandhar ਦੇ ਸਪੀਡਵੇ ਟਾਇਰ ਜਿਹੜਾ ਸੁੱਚੀ ਪਿੰਡ ਦੇ ਵਿੱਚ ਆ, ਉੱਥੇ ਅੱਜ ਵੁੱਡਲੈਂਡ ਕੰਪਨੀ ਦੇ ਐਕਸਪਰਟ ਔਰ ਥਾਣਾ ਰਾਮਾ ਮੰਡੀ ਦੇ ਪ੍ਰਭਾਰੀ ਜਿਹੜੇ ਕਿ POLICE ਪ੍ਰਸ਼ਾਸਨ ਦਾ ਪਹੁੰਚੇ ਸੀਗੇ, ਉੱਥੇ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਸਾਨੂੰ ਸ਼ੱਕ ਦੇ ਬਨਾਵ ਦੇ ਉੱਤੇ ਅਸੀਂ ਇੱਥੇ ਰੇਡ ਕਰਨ ਪਹੁੰਚੇ ਹਾਂ ਕਿ ਸਾਡੇ ਨਾਮ ਦਾ ਜਿਹੜਾ ਇੱਥੇ ਸਪੀਡਵੇ ਟਾਇਰ ਵਾਲੇ ਜਿਹੜੇ ਨੇ ਉਹ ਮਿਸਯੂਜ਼ ਕਰ ਰਹੇ ਨੇ, ਜਾਂ ਉਸ ਨੂੰ ਲੈ ਕੇ ਜਿਹੜੀ ਹੈ ਉਹਨਾਂ ਨੇ ਉੱਥੇ ਦਬਿਸ਼ ਜਿਹੜੀ ਅੱਜ ਕੀਤੀ ਸੀ। ਸੋ POLICE ਪ੍ਰਸ਼ਾਸਨ ਦੇ ਥਾਣਾ ਪ੍ਰਭਾਰੀ ਜਿਹੜੇ ਐਸਐਚਓ ਰਾਮਾ ਮੰਡੀ ਨੇ, ਉਹਨਾਂ ਨੇ ਕੀ ਕਿਹਾ ਹੈ ਆਪਣੇ ਬਿਆਨ ਦੇ ਵਿੱਚ, ਤੁਸੀਂ ਸੁਣੋ ਉਹਨਾਂ ਦੀ ਜ਼ੁਬਾਨੀ।
ਉਹ ਆਪਣੀ ਤਸਦੀਕ ਕਰਦੇ ਪਏ ਆ, ਉਹਨਾਂ ਨੂੰ ਕੰਪਨੀ ਨੇ ਭੇਜਿਆ।
ਕੀ ਕੰਪਲੇਂਟ ਕੀ ਆਈ ਕੋਈ?
ਹਾਲੇ ਹਾਲੇ ਤੱਕ ਸਾਡੇ ਕੰਪਲੇਂਟ ਕੋਈ ਆਰਡਰ ਆ ਉਹਨਾਂ ਨੇ ਦਿੱਲੀ ਹਾਈ ਕੋਰਟ ਦੇ CHECKING ਦੇ ਆਰਡਰ ਲਏ ਆ ਵੀ ਚੈੱਕ ਕਰੋ ਮਾਲ ਸਹੀ ਬਣਾਉਂਦੇ ਕਿ ਗਲਤ ਬਣਾਉਂਦੇ ਪਏ, ਉਹ ਚੈੱਕ ਕਰਦੇ ਪਏ।
ਨਹੀਂ, ਕੋਈ ਨਕਲੀ ਵਾਲਾ ਵੀ ਕੋਈ ਸਿਸਟਮ ਕੋਈ
ਨਹੀਂ, ਇਸ ਤਰ੍ਹਾਂ ਦਾ ਸਾਨੂੰ ਨਹੀਂ ਪਤਾ, ਕੰਪਨੀ ਵਾਲੇ ਸਾਨੂੰ ਲਿਖ ਕੇ ਦੇਣਗੇ, ਉਹਨਾਂ ਨੂੰ ਇਹ ਟਾਈਮ ਲੱਗਣਾ। ਅਜੇ ਅਸੀਂ ਥੋੜ੍ਹਾ ਜਿਹਾ ਉਹ ਸਾਰਾ ਜਿਹੜਾ ਜਿਹੜਾ ਵੀ ਪ੍ਰੋਸੈਸ ਹੁੰਦਾ ਸਾਰਾ ਚੈੱਕ ਕਰ ਰਹੇ।
ਹਾਲੇ ਕੀ CHECKING ਕੀ ਹੋਈ ਹੈ ਅੰਦਰ, ਕੀ CHECKING ਕਰ ਰਹੇ?
ਕੁਛ ਲੱਗਿਆ ਤੁਹਾਨੂੰ ਲੱਗਿਆ ਕੁਛ ਇਲੀਗਲ ਅੰਦਰ ਹੋ ਰਿਹਾ ਹੈ?
ਕੀ ਕੋਈ ਸ਼ੂਜ਼?
ਅਹ ਨਹੀਂ, ਮੈਨੂੰ ਤਾਂ ਇਸ ਹਿਸਾਬ ਦਾ ਹੁਣ ਮੈਂ ਇਸ ਲਾਈਨ ਦਾ ਨਹੀਂ ਨਾ, ਮੈਨੂੰ POLICE ਵੀ ਕੀ ਲੀਗਲ ਅਤੇ ਕੀ ਅਨਲੀਗਲ ਆ, ਉਹਦਾ ਐਕਸਪਰਟ ਆਏ ਹੋਏ ਆ, ਉਹ ਚੈੱਕ ਕਰ ਰਹੇ ਆ ਸਾਰਾ।
ਜੀ।
ਚੈੱਕ ਕਰਕੇ ਫਿਰ ਸਾਨੂੰ ਲਿਖਤੀ ਰਿਪੋਰਟ ਦੇ ਕੇ ਜਾਣਗੇ ਉਹ, ਉਸ ਤੋਂ ਬਾਅਦ ਅਸੀਂ ਦੱਸਾਂ।
ਕਹਿੰਦੇ ਕਿ ਡੁਪਲੀਕੇਟ ਸ਼ੂਜ਼ ਬਣਦੇ ਸੀ ਕੁਛ ਵੁੱਡਲੈਂਡ ਵਗੈਰਾ
ਅਹ ਨਹੀਂ, ਇਸ ਤਰ੍ਹਾਂ ਦਾ ਮੇਰੇ ਮੈਨੂੰ ਕੋਈ ਲਿਖਤ ਦੇ ਵਿੱਚ ਨਾ ਤਾਂ ਦਿੱਤਾ ਦੱਸਿਆ ਤੇ ਨਾ ਹੀ ਕੋਈ ਦਿੱਤਾ ਉਹਨਾਂ ਨੇ ਇਸ ਤਰ੍ਹਾਂ ਦਾ।
ਜੀ।
ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਸਿਰਫ ਕੋਰਟ ਕੋਰਟ
ਸ਼ਾਇਦ ਇਹਨਾਂ ਸੁਣਨ ਚ ਆਇਆ ਵੀ ਪਹਿਲਾਂ ਇਹਨਾਂ ਕੋਲੇ ਵੁੱਡਲੈਂਡ ਦਾ ਕੰਟਰੈਕਟ ਸੀਗਾ, ਠੀਕ ਹੈ, ਉਸ ਤੋਂ ਬਾਅਦ ਬ੍ਰੇਕ ਹੋਇਆ ਕਿ ਨਹੀਂ ਹੋਇਆ, ਉਹਨਾਂ ਦੀ ਲੀਗਲਟੀ ਸੈੱਲ ਜਿਹੜੀ ਆ ਕੇ ਉਹ ਵੀ ਦੱਸੂਗੀ, ਓਨਰ ਦੀ ਵੀ ਦੱਸੂਗੀ ਤੇ ਕੰਪਨੀ ਦੀ ਸਾਨੂੰ ਲਿਖਤ ਰੂਪ 'ਚ ਦੇਣਗੇ।
ਜੀ। ਕੰਪਨੀ ਕਿਹੜੀ ਹੈ, ਕੋਈ ਕੋਈ ਨਾਮ ਦੱਸ ਸਕਦੇ?
ਵੁੱਡਲੈਂਡ ਦੀ ਹੈ, ਵੁੱਡਲੈਂਡ ਦੀ ਕੰਪਨੀ।
ਨਹੀਂ ਨਹੀਂ, ਜਿਹੜੀ factory ਦੇ ਵਿੱਚ ਆਏ ਤੁਸੀਂ, factory ਕੀ ਨਾਮ ਤੋਂ ਹੈ ਜੀ?
ਇਹ ਕਿਹੜੀ ਹੈਗੀ ਹੈ? ਸਪੀਡਵੇਜ਼, ਸਪੀਡਵੇਜ਼ ਇਹ ਜਿਹੜੀ factory ਹੈ ਸਪੀਡਵੇਜ਼ ਕਰਕੇ ਹੈਗੀ ਹੈ, ਇਹਨਾਂ ਦਾ ਹੀ ਹੈ।
ਜਿਹੜਾ ਸਰ ਕੰਟਰੈਕਟ ਆ, ਉਹ ਵੈਰੀਫਾਈ ਕੀਤਾ ਕਿ ਖਤਮ ਹੋ ਗਿਆ ਕਿ ਨਹੀਂ?
ਨਹੀਂ, ਉਹ ਲੈ ਕੇ ਆ ਰਹੇ ਆ, ਆਪਣੀ ਲੀਗਲਟੀ ਸਾਰਾ ਪ੍ਰੋਸੈਸ ਉਹ ਲੈ ਕੇ ਆ ਰਹੇ। ਉਹਨਾਂ ਓਨਰ ਨੂੰ ਅਸੀਂ ਕਾਲ ਕਰਤੀ ਹੈ ਵੀ ਤੁਸੀਂ ਆ ਕੇ ਆਪਣਾ ਇੱਥੇ ਪੱਖ ਪੇਸ਼ ਕਰੋ।